ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਵਾਰਡ ਨੰਬਰ 5 ਦੇ ਵਿੱਚ ਰਹਿਣ ਵਾਲੇ ਵਿਅਕਤੀ ਸਤਨਾਮ ਸਿੰਘ ਨੇ ਆਪਣੀ ਹੜਪੀਤੀ ਬਿਆਨ ਕੀਤੀ ਹੈ। ਉਸਨੇ ਕਿਹਾ ਹੈ ਕਿ 2016 ਦੇ ਵਿੱਚ ਉਸਨੇ ਸੁਖਦੇਵ ਸਿੰਘ ਵਾਸੀ ਪੱਟੀ ਤੋਂ 1 ਕਰੋੜ 20 ਲੱਖ ਰੁਪਏ ਦੇ ਵਿੱਚ ਸ਼ੇਕ ਹਸਪੀਟਲ ਖਰੀਦਿਆ ਸੀ ਜਿਸ ਦਾ ਬਿਆਨ ਉਸਨੇ 4 ਲੱਖ ਰੁਪਿਆ ਦੇ ਕੇ ਕੀਤਾ ਸੀ। ਉਸ ਤੋਂ ਬਾਅਦ ਸੁਖਦੇਵ ਸਿੰਘ ਨੇ ਉਸ ਤੋਂ ਪੁੱਛੇ ਬਗੈ ਰਜਿਸਟਰੀ ਕਿਸੇ ਹੋਰ ਦੇ ਨਾਂ ਕਰਾ ਦਿੱਤੀ ਅਤੇ ਉਸ ਦਾ ਪੈਸਾ ਵਾਪਸtak ਨਹੀਂ ਕੀਤਾ ਜਿਸ ਤੋਂ ਬਾਅਦ ਉਸਨੇ ਕੋਰਟ ਦੇ ਵਿੱਚ ਚੱਕਰ ਕੱਟੇ ਬਾਅਦ ਵਿੱਚ ਸੁਖਦੇਵ ਸਿੰਘ ਤੋਂ ਜ਼ਮੀਨ ਖਰੀਦਣ ਵਾਲੇ ਵਿਅਕਤੀ ਪਰਵਿੰਦਰ ਸਿੰਘ ਬੱਬੂ ਅਤੇ ਵਿਵੇਕ ਕੁਮਾਰ ਗੋਲਡੀਨਾਂ 2018 ਦੇ ਵਿੱਚ ਇੱਕ ਸਮਝੌਤਾ ਹੋਇਆ ਜਿਸ ਵਿੱਚ ਪਰਵਿੰਦਰ ਸਿੰਘ ਅਤੇ ਵਿਵੇਕ ਕੁਮਾਰ ਗੋਲਡੀ ਨੇ ਕਿਹਾ ਕਿ ਅਸੀਂ ਪੈਸਾ ਵਾਪਸ ਨਹੀਂ ਦੇ ਸਕਦੇ ਪਰ ਤੀਜੇ ਹਿੱਸੇ ਦੀ ਥਾਂ ਤੈਨੂੰ ਦੇ ਦਵਾਂਗੇ ਤੇ ਹੁਣ ਇਹ ਵਿਅਕਤੀ ਨਾ ਤਾਂ ਉਹ ਪੈਸਾ ਦੇ ਰਿਹਾ ਅਤੇ ਨਾ ਹੀ ਉਸ ਨੂੰ ਜ਼ਮੀਨ ਵਾਪਸ ਦੇ ਰਿਹਾ ਉਦੋਂ ਇਸ ਮਸਲੇ ਨੂੰ ਲੈ ਕੇ ਦੂਜੀ ਧਿਰ ਵਿਵੇਕ ਕੁਮਾਰ ਗੋਲਡੀ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਸਨੇ ਆਪਣੇ ਉੱਤੇ ਸਾਰੇ ਲੱਗੇ ਦੋਸ਼ਾਂ ਨੂੰ ਨਕਾਰਿਆ ਅਤੇ ਕਿਹਾ ਕੀ ਸਤਨਾਮ ਸਿੰਘ ਜਾਣ ਕੇ ਉਸ ਨੂੰ ਹਰਾਸਮੈਂਟ ਕਰ ਰਿਹਾ ਹੈ ਜੀ ਨਾ ਬਾਈ ਦਾ ਸਤਨਾਮ ਸਿੰਘ ਭੁੱਲਰਵਾੜ ਨੰਬਰ 5 ਜੀ ਕਿਹੜਾ ਪਿੰਡ ਪੱਟੀ ਸ਼ਹਿਰ ਦੇ ਰਹਿਣ ਵਾਲਾ ਵਾਰ ਨੰਬਰ 5 ਕੀ ਮਸਲਾ ਕੀ ਹੈ ਜਿਹੜਾ ਰਜਿਸਟਰੀਆਂ ਦੇ ਇੰਤਕਾਲ ਵਿਖਾਉਂਦੇ ਸਰਦਾਰ ਜੀ ਮੇਰਾ ਮਸਲਾ ਇਹ ਹੈ ਵੀ ਮੈਂ ਪ੍ਰਾਪਰਟੀ ਖਰੀਦੀ ਹੈ ਹਸਤਾਲਸੀਗਾ 6 ਕੋਣ ਤੇ ਉਹਨਾਂ ਦੇ ਪਰ ਲਿਆ ਹੈ ਆਪਣਾ ਖਰੀਦਾ ਹੈ 40 ਲੱਖ ਰੁਪਏ ਬਿਆਨਾ ਦਿੱਤਾ ਹੈ ਕਦੋਂ ਲਿਆ ਇਹ 2016 ਦੇ 7ਵੇਂ ਮਹੀਨੇ ਕਿੰਨੇ ਚ ਖਰੀਦਿਆ ਸੀ ਇਹ ਆਪਾਂ ਇੱਕ ਵਿੱਚ 1 ਕਰੋੜ 20 ਲੱਖ ਦਾ ਠੀਕ ਹੈ ਜੀ 40 ਲੱਖ ਬਿਆਨਾ ਦਿੱਤਾ ਹੈ ਸਿਗਦੇਵ ਸਿੰਘ ਨੂੰ ਉਹ ਦੋ ਮਹੀਨਾ ਬਾਅਦ ਇਹਨਾਂ ਜੀ ਸਟੇਜ ਸਿਗਦੇਵ ਸਿੰਘ ਤੋਂ ਕਰਾ ਲਈ ਪੂਛਣ ਦੇ ਮੁੰਡੇ ਨੇ ਮਲਿਕ ਕੁਮਾਰ ਬੱਬੂ ਬੈਨਾ ਤੁਹਾਨੂੰ ਕੀਤਾ ਤਾਂ ਰਜਿਸਟਰੀ ਕਿਤੇ ਹੋਰ ਕਰਤੀ ਰਜਿਸਟਰੀ ਹੋਰ ਕਿਤੇ ਪਾਰਟੀ ਨੂੰ ਕਰਤੀ 2 ਮਹੀਨਾ ਬਾਅਦ ਕਿਹੜੀ ਪਾਰਟੀ ਨੂੰ ਕੀਤੀ ਪਰਮੇਂਦਰ ਸਿੰਘ ਬੱਬੂ ਤੇ ਵੇਕਮਾਰ ਗੋਲਡੀ ਕਿੰਨੇ ਚਿਰ ਬਾਅਦ ਕੀਤੀ ਹੈ 2 ਮਹੀਨਾ ਬਾਅਦ 2 ਮਹੀਨੇ ਦਾ ਵੇਖ ਲੱਗਦਾ ਦੋਸਤੋ ਬਾਅਦ ਕਾਰਵਾਈ ਨਹੀਂ ਕੀਤੀ ਤੁਸੀਂ ਉਹ ਦੋ ਬਾਅਦ ਮੈਂ ਕਾਰਵਾਈ ਕੀਤੀ ਮੈਨੂੰ ਪਤਾ ਲੱਗਾ ਮੈਂ ਦੇਰ ਲੈ ਲਿਆ ਤੇ ਮੇਰਾ ਚੱਲਦਾ ਰਹਾ 2018 ਤੱਕ ਬਿਲਡਿੰਗ ਬੰਦ ਰਹੀ ਸਾਰੀ ਜੋ ਸਾਮਾਨ ਲਾ ਕੇ ਲੈ ਗਏ ਛੇ ਦਿਨ ਹੋਏ ਤੋਂ ਜਾ ਕੇ ਜੋ ਵੀ ਸਮਾਨ ਜਿੰਨਾ ਬਿਲਡਿੰਗ ਦੇ ਵਿੱਚ ਮੈਡੀਕਲ ਸਾਰਾ ਕੁਝ ਕੱਢ ਕੇ ਲੈ ਗਏ। ਅੱਡਕਲ ਜਾ ਕੇ ਬਾਅਦ ਚ ਇਹਨਾਂ ਮੇਰੇ ਨਾਲ 18 ਚ ਰੈਨੋਵਾ ਕਰ ਲਿਆ ਪੰਚਾਇਤੀ ਬੈਠ ਕੇ ਕੋਰਟ ਦੇ ਵਿੱਚ। ਕਿਹੜੇ ਕਿਹੜੇ ਬੰਦੇ ਨੇ ਕੀਤਾ ਇਹ ਰੈਨੋਵਾ? ਰਵਿੰਦਰ ਸਿੰਘ ਨੇ ਤੇ ویکਮਾਰ ਨੇ। ਠੀਕ ਹੈ ਤੇ ਪੰਚਾਇਤੀ ਕੀ ਤਾਂ ਫਿਰ ਕੋਰਟ ਦੇ ਵਿੱਚ ਇਹਨਾਂ ਬਿਆਨ ਦਿੱਤੇ ਆ ਕੀ ਦਿੱਤਾ ਹੈ ਬਿਆਨ ਜੀ ਬਿਆਨ ਦਿੱਤਾ ਵੀ ਕਿ ਜੇ ਸੇਰੀ ਪ੍ਰਾਪਰਟੀ ਜਿਹੜੀ ਇਹਨੂੰ ਦਵਾਵਾਂਗੇ ਦੋ ਹਿੱਸੇ ਸਾਡੇ ਜਿਸ ਤਰੀਕ ਕਰਵਾ ਕੇ ਇੰਤਕਾਲ ਕਰਵਾ ਕੇ ਦਵਾਵਾਂਗੇ ਅੱਛਾ ਜਿਹਦੇ ਨਾਲ ਬਿਆਨ ਆਇਆ ਉਹ ਉਹਨੂੰ ਵੀ ਵੇਚ ਆਪਦੇ ਭਰੋਸੇ ਲੈ ਕੇ ਤਾਂ ਹਾਂਜੀ ਉਹਨੂੰ ਤਾਂ ਬਾਹਰ ਹੀ ਕਰ ਤਾ ਨੇ ਇਹਨਾਂ ਮੁੜਕੇ ਉਹਨੂੰ ਕੇਸ ਤੋਦੇ ਤੇ ਵੀ ਇਹਦੇ ਲੱਗਾ ਨਾਲ ਹੀ ਠੀਕ ਤੇ ਹੁਣ ਕੀ ਮੰਗ ਕੀ ਕਰਦੇ ਜੀ ਮੰਗ ਮੈਂ ਪ੍ਰਸ਼ਾਸਨ ਤੋਂ ਕਰਦਾ ਮੈਂ ਬਹੁਤ ਧੱਕੇ ਧੋੜੇ ਖਾ ਚੁੱਕਾ ਮੇਰੀ ਕੋਈ ਸੁਣਾਈ ਨਹੀਂ ਹੋਈ ਮੈਂ ਬਹੁਤ ਜ਼ਿਆਦਾ ਦੁਖੀ ਹੋ ਚੁੱਕਾ ਮੈਂ ਬੜੇ ਜਾ ਚਿੱਠੀਆਂ ਪਾਈਆਂ ਡੀਜੀਪੀ ਨੂੰ ਮੁੱਖ ਮੰਤਰੀ ਨੂੰ ਸੀਐਮ ਨੂੰ ਸਾਬ ਨੂੰ ਸਾਰਿਆਂ ਨੂੰ ਭਗੰਤ ਮਾਨ ਤੋਂ ਮੈਂ ਮੰਗ ਕਰਦਾ ਮੈਨੂੰ ਸਾਫ ਮਿਲਣਾ ਚਾਹੀਦਾ ਮੇਰੇ ਨਾਲ ਬਹੁਤ ੱਟਕਾ ਆਇਆ ਪਿਆ ਹੁਣ ਸਟੇ ਹੋਇਆ ਹਾਈ ਕੋਰਟ ਦਾ ਸਟੇ ਹੋਏ ਤੋਂ ਵੀ ਲੈਟਰ ਪੈ ਗਿਆ ਜੀ ਨਹੀਂ ਰੁਕੇ ੱਟਕੇ ਛੇ ਕਰਦਾ ਉਲਟੋ ਧਮਕੀਆਂ ਦੇ ਦਿੰਦੇ ਜੇ ਦਰਖਾਸਤਾਂ ਦਿੱਤੀਆਂ ਤੋਂ ਕੁਛ ਦਿੱਤਾ ਤਾਂ ਅਸੀਂ ਤੇਰਾ ਵੇਖਾਂਗੇ ਤੈਨੂੰ ਮੇਰੇ ਪਰਿਵਾਰ ਨੂੰ ਤਾਂ ਮੈਨੂੰ ਧਮਕੀਆਂ ਦਿੰਦੇ ਆ ਜੀ ਮੇਰਾ ਬਹੁਤ ਟਕਾ ਹੁੰਦਾ ਆਪਣੀ ਸਰਕਾਰ ਦੇ ਦੀਆਂ ਮੈਂ ਬੇਨਤੀ ਕਰਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਭਗਵੰਤ ਮਾਨ ਸਾਹਿਬ ਜੀ ਮੈਂ ਬੇਨਤੀ ਕਰਦਾ ਤੇਰੀ ਸਰਕਾਰ ਆ ਤੂੰ ਇਨਸਾਫ ਦਵਾ ਮੈਨੂੰ ਟੱਕਾ ਕੋਰਟ ਦੇ ਆਰਡਰਾਂ ਦਾ ਸਟੇ ਹੋਏ ਤੇ ਵੀ ਲੈਂਟਰ ਪਾ ਕੇ ਕੰਮ ਇਹ ਵੀ ਕੰਮ ਚੱਲਣ ਦਿਆ ਜੀ ਮੌਕੇ ਦੇ ਆਣ ਕੇ ਵੇਖ ਲਓ ਭਾ ਅਫਸਰ ਨੂੰ ਬਹੁਤ ਵਾਰ ਕਹਿ ਚੁੱਕਾ ਮੇਰੀ ਕਿਸੇ ਨੇ ਸੁਣਾਈ ਨਹੀਂ ਕੀਤੀ ਸਾ ਕਿੰਨਾ ਪੈਸੇ ਵਾਪਸ ਦਿੰਦੇ ਨਾ ਪਰੋਪੀ ਨਹੀਂ ਨਾ ਸਰ ਪੈਸੇ ਨਾ ਕੁਝ ਮੈਨੂੰ ਕੋਈ ਐਗਰੀਮੈਂਟ ਖੋੜ ਵੀ ਮੈਨੂੰ ਕਿੱਥੇ ਪੇਮੈਂਟ ਦਿੱਤੀ ਕੀ ਰਾਜਨਾਵਾ ਕੀਤਾ ਮੈਂ ਤੇ ਡਾਕੂਮੈਂਟ ਸਾਰੇ オリジナル ਨੇ ਤੁਹਾਡੇ ਕੋਲ オリジナル ਹੈ ਜ ਅਧਵਾ ਜੀ ਨੂੰ ਸੁਣਵਾਈ ਨਹੀਂ ਹੁੰਦੀ ਨਹੀਂ ਕੁਐਸ਼ਨ ਆਈ ਨਹੀਂ ਹੋਈ ਮੇਰੇ ਚਿੱਠੀਆਂ ਬਾਪ ਆ ਕੇ ਵੀ ਹਾਰ ਹੋ ਚੁੱਕਾ ਮੇਰਾ ਕੋਈ ਸੁਣਾਈ ਨਹੀਂ ਔਰ ਚਿੱਠੀਆਂ ਪਾਈਆਂ ਨੂੰ 9ਵੇਂ ਮਹੀਨੇ 7 ਤਰੀਕ ਦੀਆਂ ਪਾਈਆਂ ਹਜੇ ਤੱਕ ਕੋਈ ਜਵਾਬ ਨਹੀਂ ਮਿਲਿਆ ਫਿਰ ਜਦ ਮੈਂ ਲੈਟਰ ਰੋਕਣ ਗਿਆ ਉਦੋਂ ਲੈਟਰ ਪੈਂਡ ਹੈ ਮੈਂ ਰੋਕਣ ਵਾਸਤੇ ਪੁਛਾਸ਼ੇ ਨੂੰ ਕਿਹਾ 112 ਤੇ ਕਾਲ ਕੀਤੀ 112 ਵਾਲੇ ਆਏ ਆ ਉਹ 2 ਮਿੰਟ ਅੱਧਾ ਘੰਟਾ ਰੁਕਿਆ ਉਸ ਤੋਂ ਬਾਅਦ 2 ਘੰਟੇ ਬਾਅਦ ਇਹਨਾਂ ਲੈਟਰ ਪਾਤਾ ਜੀ ਹਸਪਤਾਲ ਦੇ ਉੱਤੇ ਸਾਰੇ ਇਹਨਾਂ ਭਾਜੀ ਆਪਣੀ ਤੁਹ ਵੀ ਖਮਾ ਅਸੀਂ ਭਾਈ ਇੱਕ ਸਤਨਾਮ ਸਿੰਘ ਵਿਅਕਤੀ ਉਹਨਾਂ ਤੁਹਾਡੇ ਦੇ ਦੋਸ਼ ਲਾਏ ਨੇ ਕਿ ਉਹਨਾਂ ਦੀ ਜ਼ਮੀਨ ਤੇ ਵਿੱਚ ਜੇ ਜਿਹੜੀ ਉਹਨਾਂ ਨੇ 40 ਲੱਖ ਰੁਪਏ ਦਾ ਬਿਆਨਾ ਕਰਵਾਇਆ ਸੀ ਉਹਨਾਂ ਤੋਂ ਤੁਸੀਂ ਪਹਿਲਾਂ ਦਾ ਰਜਿਸਟਰੀ ਕਰਵਾ ਲਈ ਬਿਆਨਾ ਉਹਨਾਂ ਨੂੰ ਕਰਤਾ ਰਜਿਸਟਰੀ ਤੁਹਾਨੂੰ ਹੋ ਗਈ ਜਿਸ ਤੋਂ ਬਾਅਦ ਤੁਹਾਡਾ ਉਹਨਾਂ ਦੇ ਨਾਲ ਫੈਸਲਾ ਹੋਇਆ ਸੀ ਕਿ ਜਾਂ ਤਾਂ ਤਾਂ ਅਸੀਂ ਜ਼ਮੀਨ ਦਵਾਂਗੇ ਤੇ ਜਾਂ 40 ਲੱਖ ਰੁਪਏ ਵਾਪਸ ਦਵਾਂਗੇ ਨਾ ਤਾਂ ਉਹ ਕਹਿੰਦੇ ਕਿ ਜ਼ਮੀਨ ਹੀ ਦਿੱਤੀ ਆ ਤੇ ਨਾ ਹੀ ਪੈਸਾ ਕੋਈ ਵਾਪਸ ਦਿੱਤਾ ਤੇ ਹੁਣ ਅੱਗੇ ਧੱਕੇ ਨਾਲ ਜ਼ਮੀਨ ਵੇਚ ਦਿੱਤੀ ਗਈ ਕਿ ਮਾਮਲਾ ਕੀ ਹੈ ਜੀ ਸਰ ਪਹਿਲੀ ਗੱਲ ਇਹ ਆ ਵੀ ਉਹ ਜ਼ਮੀਨ ਦਾ ਕੋਈ ਮਾਲਕ ਨਹੀਂਗਾ ਨਾ ਸਾਡਾ ਉਹਦੇ ਨਾਲ ਕੋਈ ਚੱਕਰ ਆ। ਅਸੀਂ ਤੇ ਜਿਹੜੀ ਜਗ੍ਹਾ ਦੇ ਉਹ ਗੱਲ ਕਰਦਾ ਵੋ ਸੁਖਦੇਵ ਸਿੰਘ ਤੋਂ ਲਈ ਸੀ। ਉਹਦੇ ਉੱਪਰ رجسٹੀ ਕਰਾਈ ਸੀ। ਇਹਦਾ ਉਹਦੇ ਨਾਲ ਕੋਈ ਚੱਕਰ ਹੋਵੇ ਤਾਂ ਅਸੀਂ ਕਹਿ ਨਹੀਂ ਸਕਦੇ ਉਹਦੇ ਨਾਲ ਕੋਈ ਇਹਦਾ ਚੱਕਰ ਹੈਗਾ। ਦੂਜੀ ਗੱਲ ਉਹ ਵੀ ਜਿਹੜਾ ਰਾਈਨਾਵਾ ਹੋਇਆ ਉਹਦੇ ਹੀ ਇਹਨੂੰ ਜਿਹੜਾ ਕੋਈ ਹੋਇਆ ਹੀ ਉਹਦੇ ਹੀ ਇਹਨੂੰ ਪੈਸੇ ਦੇ ਦਿੱਤੇ ਹੋਇਆ ਕੋਰਟ ਦੇ ਵਿੱਚ ਫੈਸਲਾ ਹੋ ਗਿਆ ਵਾ। ਕੋਰਟ ਨੇ ਸਾਡੇ ਹੱਕ ਦੇ ਵਿੱਚ ਫੈਸਲਾ ਕਰ ਦਿੱਤਾ ਵਾ। ਜੋ ਜਿਹੜੀ ਜਗ੍ਹਾ ਦੀ ਗੱਲ ਕਰਦਾ ਉਹ ਅਸੀਂ 5 ਸਾਲ ਪਹਿਲਾਂ ਦੀ ਗੱਲ ਹੈ 5 ਸਾਲ ਪਹਿਲਾਂ ਹੋਈ ਜਗ੍ਹਾ ਵੇਚ ਦਿੱਤੀ ਹੈ ਦੀ ਸਹਿਮਤੀ ਨਾਲ ਵੇਚੀ ਇਹਨੂੰ ਇਹ ਪੈਸੇ ਦੇ ਦਿੱਤੇ ਹੋਏ ਉਹ ਬੰਦੇ ਕਿ ਜੇ ਪੈਸਾ ਕੋਈ ਦਿੱਤਾ ਤਾਂ ਉਹਦੀ ਲਿਖਤ ਸਾਨੂੰ ਸਰਕਾਰੀ ਵਿਖਾ ਦੇਣ ਨਹੀਂ ਉਹ ਤਾਂ ਕੋਰਟ ਦੇ ਵਿੱਚ ਹੀ ਫੈਸਲਾ ਕੋਰਟ ਦੇ ਵਿੱਚ ਹੀ ਲਿਖਤ ਲੱਗੀ ਹੋਈ ਹੈ ਕੋਰਟ ਦੇ ਵਿੱਚ ਤੇ ਜਿਹੜਾ ਹੁਣ ਅੱਗੇ ਜਿਹੜੀ ਤੁਹਾਡੇ ਲੋਕਾਂ ਵਿੱਚ ਹੀ ਗਈ ਉਹ ਕਬਜ਼ਾ ਜਿਹੜਾ ਹੋੰਦਿਆ ਹੁਣ ਉਹ ਧੱਕੇ ਨਾਲ ਹੋ ਰਿਹਾ ਕਿ ਨਹੀਂ ਇਹਨੂੰ ਉਹ ਤਾਂ 5 ਸਾਲ ਹੋ ਗਏ ਜੀ ਉਸ ਦਿਨੋਂ ਜਗ੍ਹਾ ਵੇਚੀ ਨੂੰ ਉਹਦੇ 5 ਸਾਲ ਹੋ ਗਏ ਕਬਜ਼ਾ ਉਹਨਾਂ ਦਾ ਵਾ ਦਾ ਕੀ ਕਹਿਣਾ ਕਿ ਜਿਹੜੇ ਦੋਸ਼ ਹੈ ਗਲਤ ਨੇ ਜੀ ਬਿਲਕੁਲ ਗਲਤ ਹੈ ਜੀ ਇਹ ਤੇ ਦੂਜੀ ਪਾਰਟੀ ਨਾਲ ਰਲਿਆ ਹੋਇਆ ਵਾ ਰਲ ਕੇ ਤੇ ਸਾਡੇ ਦੇ ਨਾਜਾਇਜ਼ ਹਰੈਸਮੈਂਟ ਕਰਦਾ ਝੂਠੀਆਂ ਵੀਡੀਓ ਪਾਉਂਦਾ